ਪੰਜਾਬ ਦੇ ਅੰਦਰ ਦੇਖੋ ਸਭ, ਪਹਿਲੀ ਦਫਾ ਬੀਜੇਪੀ ਆਪਣੇ ਦਮਖਮ ਤੇ ਤੇਰਾਂ ਦੀ ਤੇਰਾਂ ਸੀਟਾਂ ਲੜ ਰਹੀ ਹੈ। ਜੇ ਮੇਰੇ ਤੋਂ ਪੰਜ ਸੱਤ ਦਿਨ ਪਹਿਲਾਂ ਪੁੱਛਦੇ, ਉਦੋਂ ਸ਼ਾਇਦ ਮੈਂ ਤੁਹਾਨੂੰ ਕੋਈ ਹੋਰ ਜਵਾਬ ਦਿੰਦਾ, ਪਰ ਪਿਛਲੇ ਦੋ ਤਿੰਨ ਦਿਨਾਂ ਦੇ ਅੰਦਰ ਜਿਸ ਤਰ੍ਹਾਂ ਮੈਂ ਪੀਐਮ ਮੋਦੀ ਜੀ ਦੀ ਦੋ ਮੀਟਿੰਗਸ ਮੈਨੂੰ ਅਟੈਂਡ ਕਰਨ ਦਾ ਮੌਕਾ ਮਿਲਿਆ, ਅਮਿਤ ਸ਼ਾਹ ਜੀ ਦੇ ਨਾਲ ਕੱਲ੍ਹ ਮੈਂ ਲੁਧਿਆਣੇ ਲੋਕਾਂ ਦਾ ਜੋਸ਼, ਲੋਕਾਂ ਦੀ ਭਾਵਨਾਵਾਂ ਦੇਖੀਆਂ ਤੇ ਸਾਰਾ ਜਿਹੜਾ ਮੈਂ ਹੌਸਲਾ ਬਾਕੀ ਸਾਰੇ ਥਾਵਾਂ ਤੇ ਜਦੋਂ ਮੈਂ ਫਿਰ ਕੇ ਦੇਖ ਲਿਆ, ਮੈਂ ਸਮਝਦਾ ਵੀ ਆ ਇਕੱਲੇ ਦੋ ਹਜ਼ਾਰ ਚੌਵੀ ਦਾ ਵੀ ਨਹੀਂ, ਆਹ ਇਲੈਕਸ਼ਨ ਦੋ ਹਜ਼ਾਰ ਸਤਾਈ ਦਾ ਵੀ ਇਹਦੇ ਨਾਲ ਹੀ ਚੱਲ ਰਿਹਾ ਸਾਹਿਬ। ਲੋਕਾਂ ਨੇ ਮਨ ਬਣਾ ਲਿਆ ਸਾਹਿਬ ਵੀ ਆਹ ਜਿਹੜਾ ਬਦਲਾਵ ਹੈ ਪੀਸ ਮੀਲ 'ਚ ਨਹੀਂ ਹੋਣਾ, ਵੀ ਇੱਥੋਂ ਦਿੱਲੀ ਦੇ ਅੰਦਰ ਬੀਜੇਪੀ ਦੇ ਐਮਪੀ ਭੇਜ ਦਿਆਂਗੇ, ਇੱਥੇ ਆਈ ਠੱਗੀ ਲੂਟ ਚੱਲਦੀ ਰਹੂਗੀ, ਅਰਾਜਕਤਾ, ਕਾਨੂੰਨ ਨਾਮ ਦੀ ਕੋਈ ਵਿਵਸਥਾ ਨਹੀਂ, ਇੱਥੇ ਇਸੇ ਤਰ੍ਹਾਂ ਚੱਲਦੀ ਰਹੂਗੀ। ਲੋਕਾਂ ਨੇ ਮਨ ਬਣਾ ਲਿਆ ਸਾਹਿਬ, ਸਤਾਈ ਦੇ ਅੰਦਰ ਵੀ ਬੀਜੇਪੀ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੇ ਵਾਸਤੇ ਇੱਥੇ ਸਰਕਾਰ ਬੀਜੇਪੀ ਦੀ ਬਣਾਵਾਂਗੇ ਵੀ ਸਤਾਈ ਦੇ ਅੰਦਰ ਤੇ ਚੌਵੀ ਦੇ ਅੰਦਰ ਵੀ ਜਿਹੜੇ ਨਤੀਜੇ ਹੈ, ਮੈਂ ਸਮਝਦਾ ਜਿਹੜੇ ਵੀ ਹੈ ਤੁਹਾਡੇ ਸਾਰਿਆਂ ਦੀ ਐਕਸਪੈਕਟੇਸ਼ਨ ਤੋਂ ਵਧੀਆ ਨਿਕਲੇ।
ਬੀਜੇਪੀ ਨੂੰ ਸਰ ਵਿਰੋਧ ਦਾ ਸਾਹਮਣਾ ਬਹੁਤ ਕਰਨਾ ਪੈ ਰਿਹਾ। ਹੰਸਰਾਜ ਹੰਸ ਜੀ ਦੀ ਗੱਲ ਕਰੀਏ ਤਾਂ ਬਹੁਤ ਉਹਨਾਂ ਦਾ ਵਿਰੋਧ ਹੋ ਰਿਹਾ।
ਬਿਲਕੁਲ ਸਾਹਿਬ, ਮੈਂ ਆਹ ਗੱਲ ਉਠਾ ਕੇ ਆਇਆ ਵੀ ਹੰਸਰਾਜ ਹੰਸ ਜੀ ਨੂੰ ਹੀ ਕਿਉਂ ਟਾਰਗੇਟ ਬਣਾਇਆ ਗਿਆ। ਆਹ ਜਿਹੜਾ ਇਸ ਕਿਸਮ ਦੀ ਦੋ ਫਾੜਾਂ ਪੈ ਰਹੀਆਂ, ਆਹ ਪੰਜਾਬ ਵਾਸਤੇ ਚੰਗੀ ਗੱਲ ਹੈ ਨਹੀਂ ਸਾਹਿਬ। ਕੋਈ ਬੰਦਾ ਅਗਰ ਕੇਜਰੀਵਾਲ ਸਾਹਿਬ ਕਹਿਣ ਜਾਂ ਸੁਨੀਲ ਜਾਖੜ ਕਹੇ ਮੈਂ ਕੱਟੜ ਇਮਾਨਦਾਰ ਹਾਂ, ਤੇ ਦੂਜੇ ਪਾਸੇ ਕੋਈ ਜਥੇਬੰਦੀ ਕਹੇ ਅਸੀਂ ਬੜੇ ਸ਼ਾਂਤੀਪੂਰਵਕ ਕਰ ਰਹੇ ਹਾਂ, ਤੇ ਜੇ ਕੇਜਰੀਵਾਲ ਸਾਹਿਬ ਇਮਾਨਦਾਰ ਹੈ ਤਾਂ ਆਹ ਜਥੇਬੰਦੀਆਂ ਜਿਹੜੀਆਂ ਕਹਿ ਰਹੀਆਂ ਅਸੀਂ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਦੇ ਹਾਂ, ਉਹ ਸ਼ਾਂਤੀਪੂਰਵਕ ਹੈ ਸਾਹਿਬ। ਬਹੁਤ ਹੀ ਗਲਤ ਰਾਹ ਤੇ ਪਾ ਰੱਖਿਆ, ਕਿਸਾਨਾਂ ਨੂੰ ਬਦਨਾਮ ਕਰ ਰਹੇ ਕੁਝ ਲੋਕ। ਹਰਾ ਪਰਨਾ ਪਾਉਣ ਨਾਲ ਕੋਈ ਕਿਸਾਨ ਨਹੀਂ ਬਣਦਾ, ਤੇ ਜਿਸ ਤਰ੍ਹਾਂ ਕਿਸਾਨਾਂ ਨੂੰ ਗੁੰਮਰਾਹ ਕਰਕੇ ਇੱਕ ਟਕਰਾਵ ਦੀ ਸਥਿਤੀ ਬਣਾਈ ਹੋਈ ਹੈ, ਖਾਸ ਤੌਰ ਤੇ ਇੱਥੇ ਹੁਣ ਮੋਗੇ ਦੇ ਬਾਅਦ ਮੈਂ ਬਰਨਾਲੇ ਚੱਲਿਆ, ਉੱਥੇ ਵਪਾਰੀਆਂ ਨੂੰ ਤੇ ਕਿਸਾਨਾਂ ਨੂੰ ਆਹਮਣੇ ਸਾਹਮਣੇ ਕਰ ਰੱਖਿਆ ਕੁਝ ਲੋਕਾਂ ਨੇ। ਕਿਸਾਨ ਆਪ ਇਹ ਜਾਂ ਕਦੇ ਨਹੀਂ ਕਰਦਾ, ਪਰ ਜਿਹੜੇ ਕਿਸਾਨ ਜਥੇਬੰਦੀਆਂ ਚੋਂ ਕੁਝ ਲੀਡਰ ਹੈ ਜਿਨ੍ਹਾਂ ਨੇ ਦੁਕਾਨਾਂ ਚਲਾ ਰੱਖੀਆਂ, ਇਸ ਰਾਮ ਰੋਲੇ ਦੇ ਅੰਦਰ ਉਹਨਾਂ ਨੇ ਲੋਕਾਂ ਤੋਂ ਉਗਰਾਹੀਆਂ ਚਾਲੂ ਕਰ ਰੱਖੀਆਂ। ਲੁਧਿਆਣੇ ਦਾ ਕੇਸ ਆਇਆ, ਸਾਢੇ ਛੇ ਕਰੋੜ ਰੁਪਏ ਉੱਥੋਂ ਲੈ ਕੇ ਆਏ ਹੈ, ਸਾਢੇ ਚਾਰ ਕਰੋੜ ਦਾ ਤਾਂ ਚੈੱਕ ਦਵਾਇਆ ਸਾਹਿਬ। ਕਾਂਗਰੂ ਕੋਰਟ ਜਿਸ ਤਰ੍ਹਾਂ ਕਹਿੰਦੇ ਆ ਨਾ ਜੀ, ਉਹਨਾਂ ਨੇ ਆਪਣੀ ਅਦਾਲਤਾਂ ਲਾ ਕੇ ਫੈਸਲੇ ਕਰਨ ਲੱਗੇ, ਜੁਰਮਾਨੇ ਲਾਉਣ ਲੱਗੇ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੈ, ਕਿਸਾਨ ਬਦਨਾਮ ਹੋ ਰਹੇ ਹੈ। ਕਿਸੇ ਨੇ ਕਿਸਾਨ ਜਥੇਬੰਦੀ ਦੇ ਲੀਡਰ ਦਾ ਨਾਂ ਕਿਸੇ ਨੇ ਸਾਰਿਆਂ ਨੇ ਭੁੱਲ ਜਾਣਾ, ਯਾਦ ਰਹਿਣਗੇ ਕਿਸਾਨ ਵੀ ਕਿਸਾਨਾਂ ਨੂੰ। ਇਸ ਕਰਕੇ ਮੇਰੀ ਬੇਨਤੀ ਹੈ ਭਗਵੰਤ ਮਾਨ ਜੀ ਨੂੰ, ਕਿਉਂਕਿ ਭਗਵੰਤ ਮਾਨ ਜੀ ਇਹਨਾਂ ਦੇ ਵਕੀਲ ਬਣੇ ਸੀ ਤੇ ਇਹਨਾਂ ਦੇ ਸਰਬਰਾਹ ਵੀ ਹੈ, ਕਾਂਗਰਸ ਪਾਰਟੀ ਦੇ ਭਗਵੰਤ ਮਾਨ ਜੀ ਇੱਕੋ ਇਕੱਠੇ ਹੈ, ਇਹ ਦੋਨੋਂ ਮਿਲ ਕੇ ਪੰਜਾਬ ਦੇ ਅੰਦਰ ਵਪਾਰੀ ਤੇ ਕਿਸਾਨ ਦੇ ਵਿੱਚ ਫਰਕ ਨਾ ਪਾਉਣ, ਦੋਨੋਂ ਜ਼ਰੂਰਤ ਹੈ ਪੰਜਾਬ ਨੂੰ। ਇੱਕ ਹੀ ਗੱਡੀ ਦੇ ਦੋ ਪਹੀਏ ਹੈ, ਕਿਸਾਨ ਤੇ ਵਪਾਰੀ, ਪੇਂਡੂ ਖੇਤਰ ਤੇ ਸ਼ਹਿਰ। ਇਸੇ ਤਰ੍ਹਾਂ ਪਿੰਡਾਂ ਦੇ ਅੰਦਰ ਸਾਰਾ ਪਿੰਡ ਇੱਕ ਇਕੱਠਾ ਪਿੰਡ ਵਸਦਾ ਹੈ, ਜਿਹਦੇ ਵਿੱਚ ਤੁਸੀਂ ਜਿਹੜੇ ਪਿਛੜੇ ਵਰਗ ਦੇ ਹੈ, ਗਰੀਬ ਲੋਕ ਹੈ, ਮਜ਼ਦੂਰ ਹੈ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ। ਉਹ ਆਪਣੀ ਗੱਲ ਕਹਿਣਾ ਚਾਹੁੰਦੇ ਆ, ਕਿਉਂਕਿ ਬੀਜੇਪੀ ਦੇ ਕੋਲੋਂ ਉਹਨਾਂ ਕੋਲੋਂ ਹਰ ਮਹੀਨੇ ਪੰਜ ਕਿਲੋ ਅਨਾਜ ਰਾਸ਼ਨ ਬੀਜੇਪੀ ਭੇਜਦੀ ਹੈ। ਆਯੁਸ਼ਮਾਨ ਕਾਰਡ ਦੇ ਤਹਿਤ ਪੰਜ ਲੱਖ ਦਾ ਇਲਾਜ ਗਰੀਬ ਦੇ ਪਰਿਵਾਰ ਦਾ ਬੀਜੇਪੀ ਮੋਦੀ ਸਾਹਿਬ ਕਰਵਾਉਂਦੇ ਹੈ। ਕਿਸੇ ਦੇ ਮਕਾਨ ਪੱਕੇ ਬਣੇ ਹੈ, ਕਿਸੇ ਦੇ ਟਾਇਲਟ ਬਣਿਆ, ਕਿਸੇ ਦੇ ਘਰੇ ਲਾਟੂ ਲੱਗਿਆ, ਉਹ ਬੀਜੇਪੀ ਸਰਕਾਰ ਭੇਜਦੀ ਹੈ। ਉਹ ਆਪਣੇ ਬੀਜੇਪੀ ਦੇ ਨੁਮਾਇੰਦੇ, ਚਾਹੇ ਹੰਸਰਾਜ ਹੰਸ ਹੈ, ਚਾਹੇ ਕੋਈ ਹੋਰ ਹੈ, ਉਹਦੀ ਗੱਲ ਸੁਣਨਾ ਚਾਹੁੰਦੇ ਹੈ। ਤੇ ਜਦੋਂ ਚਾਰ ਬੰਦੇ ਹਰਾ ਪਰਨਾ ਪਾ ਕੇ ਤੇ ਪਿੰਡ 'ਚ ਉਹਨਾਂ ਲੋਕਾਂ ਤਾਈਂ ਬਸਤੀਆਂ ਵਿਹੜਿਆਂ ਦੇ ਵਿੱਚ ਜਾਣ ਤੋਂ ਰੋਕਣਾ ਚਾਲੂ ਰੱਖਣਗੇ, ਉੱਥੇ ਫਿਰ ਫ੍ਰਿਕਸ਼ਨ ਪੈਦਾ ਹੋਣੀ ਆਲਮੋਸਟ ਮੈਂ ਸਮਝਦਾ ਸਰਟਨਿਟੀ ਹੈ, ਉਹ ਹੋਣੀ ਹੋਣੀ ਹੈ। ਆਹੀ ਸੋਚ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਵੀ ਜਿੰਨੇ ਉਹ, ਮੈਂ ਇਹਨਾਂ ਨੂੰ ਕਾਲੇ ਅੰਗਰੇਜ਼ ਇਸ ਕਰਕੇ ਕਹਿ ਰਿਹਾ, ਅੰਗਰੇਜ਼ ਕਹਿ ਕੇ ਗਏ ਸੀ ਵੀ ਦੋ ਫਾੜ ਕਰੋ ਤੇ ਰਾਜ ਕਰੋ, ਡਿਵਾਈਡ ਐਂਡ ਰੂਲ। ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਪੂਰੇ ਸਮਾਜ ਨੂੰ ਦੋ ਫਾੜ ਕਰ ਰਹੀ ਹੈ।
ਜਾਖੜ ਸਾਹਿਬ, ਇੱਕ ਬੜਾ ਅਹਿਮ ਬਿਆਨ ਕੱਲ ਅਮਿਤ ਸ਼ਾਹ ਜੀ ਨੇ ਵੀ ਦਿੱਤਾ, ਤੁਸੀਂ ਵੀ ਉਹਨੂੰ ਅੱਜ ਰਿਪੀਟ ਕੀਤਾ ਹੈ ਨਾ, ਵੀ ਚਾਰ ਜੁਲਾਈ ਜੂਨ ਤੋਂ ਬਾਅਦ ਜਿਹੜਾ ਹੈਗਾ ਸਰਕਾਰ ਟੁੱਟ ਜਾਏਗੀ। ਬਾਨਵੇਂ ਐਮਐਲਏ ਨੇ ਉਹਨਾਂ ਦੇ, ਕਿੱਦਾਂ ਹੋਏਗਾ ਇਹ?
ਇਹ ਮੈਂ ਦੱਸ ਰਿਹਾ ਸਰ, ਮੈਂ ਦੱਸ ਰਿਹਾ। ਉਹਨਾਂ ਨੇ ਜਿਹੜੇ ਐਗਜ਼ੈਕਟ ਵਰਡ ਇਸਤੇਮਾਲ ਕੀਤੇ ਸੀ, ਉਹਨਾਂ ਨੇ ਕਿਹਾ ਵੀ ਜਦੋਂ ਸਾਡੀ ਸਰਕਾਰ ਬਣ ਜੂਗੀ, ਉਹਦੇ ਬਾਅਦ ਭਗਵੰਤ ਮਾਨ ਜੀ ਦੀ ਸਰਕਾਰ ਜ਼ਿਆਦਾ ਦਿਨ ਚੱਲਣੀ ਨਹੀਂ, ਕਿਉਂਕਿ ਆਹ ਜਿਹੜਾ ਟੋਲਾ ਬਿਠਾਇਆ ਹੈ, ਐ ਤਾਂ ਮੈਂ ਪਹਿਲਾਂ ਕਹਿ ਦਿੰਦਾ, ਉਹ ਪਹਿਲਾਂ ਕਹਿੰਦੇ ਸੀ ਅਲੀ ਬਾਬਾ ਔਰ ਉਨਕੇ ਸਾਥ ਮੇਂ ਚਾਲੀ, ਉਹਨਾਂ ਦੇ ਪਾਰਟਨਰ ਜਿਹੜੇ ਸੀਗੇ। ਮੈਂ ਦੇਖੋ ਮੈਂ ਪਾਰਟਨਰ ਵਰਡ ਕਰਿਆ ਗੱਲ, ਤੁਸੀਂ ਮੇਰੇ ਮੂੰਹ 'ਚ ਸ਼ਬਦ ਪਾ ਦਿਓ ਵੀ ਉਹ ਸੁਨੀਲ ਐਮਐਲਏ ਨੂੰ ਕੁਝ ਕਹਿ ਗਿਆ। ਨਹੀਂ ਸਾਹਿਬ, ਮੇਰੇ ਵਾਸਤੇ ਸਤਿਕਾਰਯੋਗ ਹੀ ਹੈ ਸਾਰੇ।
ਉਹ ਤੋੜਨੇ
ਨਹੀਂ ਨਹੀਂ ਸਾਹਿਬ, ਤੋੜਨ ਦੀ ਲੋੜ ਹੀ ਨਹੀਂ ਸਾਹਿਬ। ਉਹ ਜਦੋਂ ਤੋਂ ਇਹਨਾਂ ਦੀ ਦੁਕਾਨ ਚੱਲ ਰਹੀ ਹੈ, ਉਦੋਂ ਤਾਂ ਹੀ ਉਹ ਭਗਵੰਤ ਮਾਨ ਜੀ ਦੇ ਨਾਲ ਹੈ। ਵੋਟਾਂ ਪੈ ਗਈਆਂ, ਪੰਜ ਸਾਲ ਦੀ ਤਾਂ ਉਹਨਾਂ ਕੋਲ ਹੈਗੀ ਤੇ ਦੁਕਾਨਦਾਰੀ ਹੈ। ਜਦੋਂ ਦੁਕਾਨਦਾਰੀ ਦਾ ਮੈਂ ਭਗਵੰਤ ਮਾਨ ਜੀ ਆਪਣੇ ਕੱਲ੍ਹ ਅਮਿਤ ਸ਼ਾਹ ਜੀ ਨੂੰ ਕਿਹਾ ਸੀ ਵੀ ਇੱਕ ਅੱਧਾ ਕੋਈ ਕਾਂ ਮਾਰ ਕੇ ਟੰਗੋ, ਤੇ ਜਿੱਦਣ ਜਿਹੜੇ ਅੱਖਾਂ ਦਾ ਇਲਾਜ ਕਰਾਉਣ ਲੰਡਨ ਜਾਂਦੇ ਆ ਸਾਹਿਬ, ਸਾਨੂੰ ਗਰੀਬਾਂ ਤੋਂ ਕਹਿ ਗਏ ਇੱਥੇ ਅਸੀਂ ਬਣਾਈ ਹੈ, ਕਿਹੜੀ ਉਹ ਹੈ, ਮਹੱਲਾ ਕਲੀਨਿਕ, ਉੱਥੇ ਇਲਾਜ ਕਰਾਓ। ਮੈਂ ਕਹਿੰਦਾ ਉੱਥੇ ਆਈਸੀਯੂ ਦੇ ਬੈੱਡ ਲਾ ਤੇ ਪਟਿਆਲਾ ਦੇ ਅੰਦਰ। ਉਹ ਜਿਹੜੇ ਕਦੇ ਕਦੇ ਨੂੰ ਹੱਥ ਪੈ ਗਿਆ ਸਾਹਿਬ, ਉਹਦੇ ਨਾਲ ਸਾਰਾ ਆਪਣੇ ਆਪ ਹੀ ਖਿਲਰ ਜਾਣਾ ਸਾਹਿਬ। ਇਹਨਾਂ ਨੂੰ ਆ ਗਿਆ ਵੀ ਹੁਣ ਟਾਈਮ ਆ ਗਿਆ। ਇਹ ਸਿਰਫ ਤੇ ਸਿਰਫ ਉਸ ਮਤਲਬ ਕਰਕੇ ਬੈਠੇ ਹੈ। ਨਾ ਤਾਂ ਹੁਣ ਇਹਨਾਂ ਨੂੰ ਵੋਟ ਪਰਸੈਂਟੇਜ ਗਿਰੂਗੀ, ਭਿਅੰਕਰ ਰੂਪ ਨਾਲ ਗਿਰੂਗੀ, ਜਿਵੇਂ ਇਹਨਾਂ ਨੂੰ ਬਿਆਨ ਬਣ ਆਏ ਸੀਗੇ ਉਸੇ ਹਿਸਾਬ ਨਾਲ ਡਿੱਗਣਗੇ। ਤੇ ਸਾਰਿਆਂ ਨੂੰ ਦਿਖ ਲਿਆ ਵੀ ਵੋਟ ਵੀ ਨਹੀਂ ਪੈਣੀ, ਮਾਲ ਵੀ ਬਣਨਾ ਬੰਦ ਹੋ ਜਾਊਗਾ, ਫਿਰ ਇਹਦਾ ਕਿਹੜਾ ਪਿਆਰ ਹੈ ਜੀ ਭਗਵੰਤ ਮਾਨ ਜੀ ਦੇ ਨਾਲ?
ਕਰੋਗੇ?
ਗਾਂਧੀ ਇਲੈਕਸ਼ਨ ਲੜ ਰਹੇ ਨੇ।
ਸਰ, ਉਹ ਵਪਾਰ ਕਰ ਰਹੇ ਆ, ਦੁਕਾਨਦਾਰੀ ਕਰ ਰਹੇ, ਫਿਰ ਤੁਸੀਂ ਉਹਨਾਂ ਨੂੰ ਲੈ ਲਓਗੇ ਪਾਰਟੀ?
ਕਿਹਨਾਂ ਨੂੰ ਸਾਹਿਬ?
ਜਿੰਨਾ ਤੁਸੀਂ ਨਾਮ
ਨਾ, ਅਸੀਂ ਤਾਂ ਕਿਸੇ ਨੂੰ ਅਸੀਂ ਤਾਂ ਨਹੀਂ ਕਿਹਾ, ਉਹ ਆਪ ਕੋਈ ਹੋਰ ਬੰਦਾ ਭਾਲ ਲੈਣਗੇ ਸਾਹਿਬ।
ਇੱਕ ਜੂਨ ਤੋਂ ਪਹਿਲਾਂ ਇੱਕ ਜੂਨ ਤੋਂ ਪਹਿਲਾਂ ਕੋਈ ਮੋਗੇ ਜ਼ਿਲ੍ਹੇ ਦਾ ਐਮਐਲਏ ਆ ਰਿਹਾ ਜੀ ਬੀਜੇਪੀ ਚ?
ਉਹ ਹਾਂਜੀ। ਸਾਹਿਬ, ਮੈਨੂੰ ਤਾਂ ਕਿਸੇ ਦਾ ਆਉਣ ਦਾ ਪਤਾ ਨਹੀਂ ਸਭ ਕੋ ਆ ਰਿਹਾ ਕਿ ਨਹੀਂ ਆ ਰਿਹਾ, ਪਰ ਇੱਕ ਗੱਲ ਤੇ ਹੈ, ਇੱਕ ਤਰੀਕ ਇੱਕ ਤਰੀਕ ਦਾ ਵੀ ਕੇਜਰੀਵਾਲ ਸਾਹਿਬ ਵਾਪਸ ਤਿਹਾੜ ਜੇਲ੍ਹ ਜਾ ਰਹੇ, ਆਹ ਤੇ ਹੈ, ਆਹ ਤੇ ਹੈ।
ਜਾਖੜ ਸਾਹਿਬ,
ਹੋਰ ਮੇਰੇ ਕੋਲ ਹੋਰ ਕੋਈ ਮੇਰੇ ਕੋਲ ਗਾਰੰਟੀ ਨਹੀਂ ਹੈ, ਸੁਪਰੀਮ ਕੋਰਟ ਦਾ ਆਰਡਰ ਹੈ।
ਜਦੋਂ ਜੀ ਹੋਰ ਪਾਰਟੀ ਬੰਦਾ ਹੁੰਦਾ ਤਾਂ ਦੋਸ਼ੀ ਹੁੰਦਾ, ਜੋ ਬੀਜੇਪੀ ਤੋਂ ਸਾਫ਼ ਕਿਵੇਂ ਹੋ ਜਾਂਦਾ?
ਹਾਂਜੀ,
ਤੇ ਬੀਜੇਪੀ ਪਾਰਟੀ ਬਦਲ ਕੇ ਬੰਦਾ ਆਉਂਦਾ, ਉਹ ਸਾਫ਼ ਕਿਵੇਂ ਹੋ ਜਾਂਦਾ?
ਕੋਈ ਸਾਫ਼ ਨਹੀਂ ਹੁੰਦਾ ਸਾਹਿਬ। ਮੈਂ ਤਾਂ ਅੱਜ ਤੁਹਾਨੂੰ ਕੀ ਕਹਿ ਕੇ ਆਇਆ, ਮੈਂ ਤੁਹਾਨੂੰ ਕੀ ਕਹਿ ਗਿਆ ਵੀ ਤੋਲ ਕੇ ਵੋਟ ਦਿਓ ਸਾਹਿਬ।
ਫਿਰ?
ਮੈਂ ਤੁਹਾਨੂੰ ਇੱਕ ਥਾਂ ਵੀ ਕਿਹਾ ਵੀ ਤੁਸੀਂ ਦਿਓ ਵੋਟ ਦਿਓ, ਚੰਗੇ ਬੰਦੇ ਭੇਜੋਗੇ ਤਾਂ ਠੀਕ ਹੈ ਸਾਹਿਬ। ਲੋਕ ਚੁਣਦੇ ਹੋ ਸਾਹਿਬ, ਆਪਾਂ ਆਪਣੇ ਆਪ ਪੱਲਾ ਝਾੜ ਲੈਂਦੇ ਆ ਤੇ ਬਾਅਦ 'ਚ ਦੋਸ਼ ਇਹਨਾਂ ਨੂੰ ਸਾਨੂੰ ਦਿੰਦੇ। ਚੰਗੇ ਤੇ ਭੇਜ ਕੇ ਭੇਜੋ, ਉਹਨਾਂ ਕੋਲ ਪੀਐਨਆਰ ਤਾਂ ਹੈ ਨਹੀਂ ਉੱਥੇ ਦੀ। ਤੁਸੀਂ ਆਪ ਦੱਸ ਦਿਓ ਇਹਨਾਂ ਤੋਂ ਕਿਉਂ ਆ ਰਹੇ, ਮੈਨੂੰ ਪੁੱਛੋ, ਮੈਂ ਦੇਣਾ ਜਵਾਬ ਹੈ।
ਜਾਖੜ ਜਾਖੜ ਸਾਹਿਬ, ਸੰਬੋਧਨ ਕਰਦੇ ਹੋਏ ਡੱਲੇਵਾਲ ਸਾਹਿਬ ਦੇ ਬਿਆਨ ਦਾ ਤੁਸੀਂ ਜ਼ਿਕਰ ਕੀਤਾ ਔਰ ਕਿਹਾ ਭੱਜਦਿਆਂ ਨੂੰ ਬਾਣ ਇੱਕ ਹੋ ਚੁੱਕੇ।
ਕੀ ਬਾਹਰ ਨਹੀਂ ਸਭ ਦੇਖੋ ਆਦਮੀ ਹੈ ਸਾਹਿਬ, ਮੈਂ ਕਿਸੇ ਨੂੰ ਚੈਲੰਜ ਚੁਲੰਜ ਨਹੀਂ ਦਿੰਦਾ ਸਾਹਿਬ ਕਿਸੇ ਦੇ ਬਿਹਾਫ ਤੇ ਕੋਈ ਨਾ। ਤਾਂ ਮੈਂ ਕਹਿੰਦਾ ਵੀ ਤੁਸੀਂ ਜਦੋਂ ਕਿਸੇ ਬੰਦੇ ਨੂੰ ਮਜਬੂਰ ਕਰੋਗੇ ਫਿਰ ਉਹਨੂੰ ਕਿਉਂ ਕਹੀ ਜਾਂਦੇ ਵੀ ਉਹਨੂੰ ਮੈਨੂੰ ਕਹਿਤਾ। ਡੱਲੇਵਾਲ ਸਾਹਿਬ ਨੇ ਕਿਹਾ ਵੀ ਮੈਂ ਜਦੋਂ ਕਾਲਰ 'ਚ ਹੱਥ ਪਾ ਕੇ, ਕਾਲਰ ਦਾ ਕੀ ਮਤਲਬ ਹੈ ਸਾਹਿਬ? ਕੀ ਮਤਲਬ ਹੈ ਕਾਲਰ ਦਾ? ਪੰਜਾਬੀ 'ਚ ਕੀ ਕਹਿੰਦੇ ਆ? ਤੇਰੇ ਧੌਣ 'ਚ ਹੱਥ ਪਾ ਲਾਂਗੇ। ਜਦੋਂ ਧੌਣ 'ਚ ਹੱਥ ਪਾ ਕੇ ਆ ਕੇ ਫਿਰ ਅਗਲੇ ਸਾਰਿਆਂ ਨੂੰ ਇੱਕ ਵਰਗੇ ਸਾਹਿਬ, ਉਹ ਤੁਹਾਡਾ ਕੀ ਖਿਆਲ ਕਹੂਗਾ ਵੀ ਇੱਕ ਮੇਰੇ ਹਰੇਕ ਕੋਈ ਮਹਾਤਮਾ ਗਾਂਧੀ ਜਾਂ ਜੀਸਸ ਨਹੀਂ ਵੀ ਟਰਨ ਤੇ ਦੂਜਾ ਥੱਪੜ ਠੋਕ ਦੇਵੇ। ਨੈਚੁਰਲ ਸੁਭਾਵਿਕ ਹੈ ਸਾਹਿਬ। ਐਵੇਂ ਆਈਡੀਅਲਿਸਟ, ਮੈਂ ਸਭ ਆਈਡੀਅਲਿਸਟ ਨਹੀਂ, ਮੈਂ ਵੀ ਹੱਡ ਮਾਸ ਦਾ। ਤੁਸੀਂ ਕੱਢੋ ਖਾ ਮੈਨੂੰ ਕੋਈ ਨਾ ਕੋਈ ਮਾੜਾ ਚੰਗਾ ਕਹਿ ਕੇ ਦੇਖੋ, ਆਹ ਥੋੜੀ ਗੱਲ ਹੈ ਸਾਹਿਬ। ਮੈਂ ਇਹ ਸੌਰੀ, ਹੁਣ ਤੁਸੀਂ ਕਹੋਗੇ ਵੀ ਸੁਨੀਲ ਨੇ ਪੱਤਰਕਾਰ ਕੋ ਧਮਕਾ ਦਿਆ। ਦੇਖੋ, ਗੱਲ ਪੂਰੀ ਚਲਾਇਓ। ਮੈਂ ਕਹਿ ਰਿਹਾ ਵੀ ਸੁਭਾਵਿਕ ਹੈ ਸਾਹਿਬ, ਜੇ ਲੋਕਾਂ ਨੂੰ ਇੱਕ ਹੱਦ ਤਾਈਂ, ਮੈਂ ਤਾਂ ਉਹਨਾਂ ਨੂੰ ਧੰਨ ਕਹਿੰਦਾ ਵੀ ਇੱਕ ਮਹੀਨਾ ਹੋ ਗਿਆ ਵਿਚਾਰੇ ਨੂੰ ਹੱਥ ਜੋੜਦਾ ਫਿਰਦਾ, ਤੁਸੀਂ ਉਹਦੇ ਤੇ ਹੋਰ ਕਾਠੀ ਪਾਈ ਜਾਂਦੇ, ਸ਼ੋਭਾ ਨਹੀਂ ਦਿੰਦਾ। ਨਾ ਡੱਲੇਵਾਲ ਸਾਹਿਬ ਨੂੰ ਸ਼ੋਭਾ ਦਿੰਦਾ, ਨਾ ਸੁਨੀਲ ਜਾਖੜ ਕਿਸੇ ਨੂੰ ਕਹੇ ਵੀ ਬਾਣ ਹੈ, ਕਿਉਂ ਨਾ ਬਤਾਵੇ ਸਾਹਿਬ।
ਰਾਜੇਵਾਲ ਰਾਜੇਵਾਲ ਸਾਹਿਬ ਕਹਿੰਦੇ ਬੂਥ ਲੈਵਲ ਤੇ ਅਸੀਂ।
ਜਾਖੜ ਸਾਹਿਬ, ਜਾਖੜ ਸਾਹਿਬ, ਕਾਫੀ ਦੇਰ ਤੁਸੀਂ ਵੀ ਕਾਂਗਰਸ ਦੇ ਵਿੱਚ ਰਹੇ ਹੋ, ਔਰ ਪੰਜਾਹ ਸਾਲ, ਠੀਕ ਹੈ ਨਾ ਜੀ, ਪੂਰਾ ਪਰਿਵਾਰ ਰਿਹਾ ਹੈਗਾ ਜੀ।
ਪੰਜਾਹ ਸਾਲ ਸਰ। ਜੀ ਸਰ।
ਔਰ ਉਸ ਤੋਂ ਬਾਅਦ ਜੇ ਆਪਾਂ ਹੁਣ ਗੱਲ ਕਰੀਏ ਹੁਣ ਦੇ ਇਲੈਕਸ਼ਨ ਦੀ, ਤੇ ਸ਼ਾਇਦ ਕਾਂਗਰਸ ਦੇ ਵਿੱਚ ਪਹਿਲੀ ਵਾਰੀ ਹੋਇਆ ਜਦੋਂ ਕਾਂਗਰਸ ਦਾ ਲੀਡਰ ਕਹਿ ਰਿਹਾ ਮੈਂ ਆਪ ਨੂੰ ਵੋਟ ਪਾਵਾਂਗਾ ਤੇ ਆਪ ਵਾਲੇ ਮੈਨੂੰ ਪਾਉਣਗੇ, ਕਿੱਦਾਂ?
ਸਭ ਮੈਂ ਕਹਿੰਦਾ ਵੀ ਇੱਕ ਸਭ ਤੋਂ ਮੈਨੂੰ ਦਰਦ ਹੁੰਦਾ ਸਾਹਿਬ, ਮੈਂ ਪਾਰਟੀ ਛੱਡਿਆ, ਪਰ ਪੰਜਾਹ ਸਾਲ ਜਿੱਥੇ ਜੀਵਨ ਲਾਇਆ ਸਾਹਿਬ, ਉਹ ਇੱਕ ਨੈਸ਼ਨਲ ਪਾਰਟੀ, ਇੱਕ ਸੌ ਤੀਹ ਸਾਲ ਪੁਰਾਣੀ ਪਾਰਟੀ ਹੁਣ ਵੋਟ ਕਟੂਆ ਪਾਰਟੀ ਬਣ ਗਈ ਸਾਹਿਬ। ਤੁਸੀਂ ਉਹਨਾਂ ਦੇ ਵੋਟ ਪਾ ਕੇ ਗੱਲ ਕਰ ਰਹੇ ਹੋ। ਮੈਂ ਗੱਲ ਕਰ ਰਿਹਾ, ਖੜਗੇ ਸਾਹਿਬ ਨੇ ਉੱਥੇ ਉਸ ਰੈਲੀ ਦੇ ਅੰਦਰ, ਰਾਮਲੀਲਾ ਮੈਦਾਨ ਦੇ ਅੰਦਰ, ਜਦੋਂ ਇਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਗਏ ਸੀਗੇ ਉੱਥੇ ਡਾਕਟਰ ਸਾਹਿਬ, ਉਦੋਂ ਜਦੋਂ ਹੋਇਆ, ਉਹਦੇ ਵਿੱਚ ਖੜਗੇ ਸਾਹਿਬ ਮੁੜ ਕੇ ਭਗਵੰਤ ਮਾਨ ਜੀ ਨੂੰ ਕਹਿੰਦੇ ਆ, ਭਗਵੰਤ ਮਾਨ ਜੀ ਆਪਣੇ ਇਕੱਠੇ ਹੋ ਕੇ ਪੰਜਾਬ ਮੇਂ ਵੀ ਲੜੇ। ਸਭ ਤੁਸੀਂ ਇੱਕ ਕੱਲ ਦੀ ਪਾਰਟੀ ਆਈ ਹੈ, ਉਹਦੇ ਸਾਹਮਣੇ ਹੱਥ ਜੋੜੀ ਖੜੇ ਹੋ। ਆਪਣੇ ਕਹਿੰਦੇ ਆਪ ਇਹਨੂੰ ਬਲੀ ਦਾ ਬੱਕਰਾ ਬਣਾਤਾ ਵਿਜੇਂਦਰ ਸਿੰਗਲਾ ਨੂੰ, ਉੱਥੇ ਕਿਉਂ ਕੀ ਲੈਣ ਭੇਜਿਆ ਜੀ ਉੱਥੇ? ਆ ਦਿਵਾਲਾ ਨਿਕਲ ਗਿਆ ਸਾਹਿਬ। ਪਾਲਿਸੀ ਸਟੇਟਮੈਂਟਸ ਜਿਹੜਾ ਮੈਂ ਤੁਸੀਂ ਕਹਿ ਰਿਹਾ ਵੀ ਉਹਨੂੰ ਮੈਂ ਕੀ ਦੇਖਦਾ ਵੀ ਇੱਕ ਪਾਰਟੀ ਸੈਕੂਲਰ ਪਾਰਟੀ ਹੈ, ਤੁਸੀਂ ਸੈਕੂਲਰਿਜ਼ਮ ਪ੍ਰੂਵ ਕਰਨ ਵਾਸਤੇ ਹਿੰਦੂਆਂ ਨੂੰ ਸੈਕੰਡ ਕਲਾਸ ਸਿਟੀਜ਼ਨ ਬਣਾਈ ਜਾਂਦੇ ਹੋ। ਤੁਸੀਂ ਸਾਰਿਆਂ ਨੂੰ ਚੱਕੋ ਸਾਹਿਬ, ਹੇਠਾਂ ਕੋਈ ਨਹੀਂ ਰਹਿਣਾ ਚਾਹੀਦਾ। ਮੈਂ ਕਿਹਾ ਬਰਾਬਰੀ, ਸਭ ਨੂੰ ਬਰਾਬਰ ਰੱਖੋ। ਆਹ ਤਾਂ ਨਹੀਂ ਵੀ ਤੁਸੀਂ ਆਪਣੇ ਆਪਣੇ ਆਪ ਨੂੰ ਅੱਛਾ ਸਾਬਤ ਕਰਨ ਵਾਸਤੇ ਇੱਕ ਪੂਰੀ ਜਮਾਤ ਨੂੰ ਕਹਿ ਰਹੇ ਹੋ ਵੀ ਆਹ ਤਾਂ ਅੱਗ ਲਾ ਦੇਣਗੇ, ਸ਼ੋਭਾ ਨਹੀਂ ਦਿੰਦਾ। ਆਹ ਕਾਂਗਰਸ ਦੀ ਸੋਚ ਨਹੀਂ ਸਾਹਿਬ। ਮੈਂ ਅੱਠ ਮਹੀਨੇ ਆਹੀ ਗਿਰੀ ਗੀਤ ਗਾਉਂਦਾ ਰਿਹਾ ਵੀ ਆਹ ਜਿਹੜੀ ਸੋਚ ਹੈ ਵੀ ਹਿੰਦੂ ਨਹੀਂ ਬਣ ਸਕਦਾ ਮੁੱਖ ਮੰਤਰੀ, ਆਹ ਕਾਂਗਰਸ ਪਾਰਟੀ ਦੀ ਸੋਚ ਨਹੀਂ, ਅੰਬਿਕਾ ਸੋਨੀ ਦੀ ਸੋਚ ਹੈ, ਆਹ ਚੰਨੀ ਜੀ ਦੀ ਸੋਚ ਹੈ, ਆਹ ਆਪਣੇ ਰੰਧਾਵਾ ਜੀ ਦੀ ਹੈ, ਸੁਖਜਿੰਦਰ ਰੰਧਾਵਾ ਜੀ ਦੀ ਜਾਂ ਰਾਜਾ ਵੜਿੰਗ ਦੀ ਸੋਚ ਹੈ, ਆਹ ਕਾਂਗਰਸ ਦੀ ਸੋਚ ਨਹੀਂ। ਅੱਜ ਤਾਈਂ ਕੋਈ ਜਵਾਬ ਨਹੀਂ ਆਇਆ ਸਾਹਿਬ, ਅੱਜ ਤਾਈਂ ਕਿਸੇ ਨੇ ਡਿਨਾਈ ਨਹੀਂ ਕੀਤਾ।
ਪਰ ਰਾਹੁਲ ਗਾਂਧੀ ਅੱਜ ਵੀ ਤਾਰੀਫ ਕਰ ਰਹੇ ਨੇ ਸੁਨੀਲ ਜਾਖੜ।
ਸਭ ਮੇਰੀ ਸੁਨੀਲ ਜਾਖੜ ਇਸ ਕੁਝ ਵੀ ਨਹੀਂ ਹੈ, ਮੈਂ ਤਾਰੀਫ ਕਰਦਾ, ਮੈਂ ਕਹਿ ਰਿਹਾ ਮੇਰਾ ਅੱਜ ਵੀ ਦਰਦ ਹੁੰਦਾ ਹੈ ਵੀ ਕਰੀ ਕੀ ਜਾਂਦੇ ਹੋ ਤੁਸੀਂ, ਕਰ ਕੀ ਰਹੇ ਹੋ ਸਾਹਿਬ, ਬਾਗਡੋਰ ਸੰਭਾਲੋ ਆਪਣੇ। ਇਹ ਲੋਕ ਹੈ, ਪ੍ਰੋਬਲਮ ਕੀ ਹੈ ਸਾਹਿਬ, ਇਸ ਇਸ ਨੂੰ ਕਿਵੇਂ ਕਹਾਂਗੇ, they have outsourced policy making ਸਾਹਿਬ। ਇੱਕ ਪਹਿਲਾਂ ਕਾਂਗਰਸ ਪਾਰਟੀ ਦੀ ਸੋਚ ਸੀਗੀ, ਹੁਣ ਸੁਖਪਾਲ ਖਹਿਰਾ ਸਟੇਟਮੈਂਟ ਦੇਈ ਜਾਂਦਾ, ਕਹਿੰਦਾ ਜੀ ਇਹਦਾ ਕਹਿੰਦਾ ਇੱਥੇ ਸੁਖਪਾਲ ਖਹਿਰਾ ਨੂੰ ਕੀ ਦੋਸ਼ ਹੈ? ਆ ਜਿਹੜੇ ਚੀਫ ਮਿਨਿਸਟਰ ਛੇ ਮਹੀਨੇ ਰਹੇ, ਉਹਨਾਂ ਨੇ ਰੋਪੜ 'ਚ ਕੀ ਬਿਆਨ ਦਿੱਤਾ ਸੀ? ਬਰਾਬਰ ਪ੍ਰਿਯੰਕਾ ਗਾਂਧੀ ਖੜੇ ਤਾਲੀ ਵਜਾ ਰਹੇ ਸੀ, ਉਹਨਾਂ ਨੇ ਤਾਂ ਐਗਜ਼ੈਕਟ ਕਿਹਾ ਕਿ ਯੂਪੀ you Bihar ਵਾਲੇ ਭਈਏ। ਸ਼ੋਭਾ ਦਿੰਦਾ ਸਾਹਿਬ ਇੱਕ ਮੁੱਖ ਮੰਤਰੀ ਨੂੰ। ਅੱਛਾ, ਜਦੋਂ ਝੋਨਾ ਲੱਗਣਾ ਹੁੰਦਾ ਆ, ਸਾਰੇ ਫੰਨੇ ਖਾਂ ਇੱਥੇ ਤੁਹਾਡੇ ਲੁਧਿਆਣੇ ਸਟੇਸ਼ਨ ਤੇ ਖੜੇ ਹੁੰਦੇ ਆ ਵੀ ਲੈ ਕੇ ਜਾਣੇ ਆ, ਕਿਉਂ ਆਪਣੇ ਪੈਰਾਂ 'ਚ ਮਹਿੰਦੀ ਲੱਗੀ ਹੈ? ਦੱਸੋ ਖਾਂ ਸਾਹਿਬ, ਮੈਂ ਵੀ ਕਿਸਾਨ ਆ। ਉਦੋਂ ਤੁਹਾਨੂੰ ਇਹ ਬੜੇ ਚੰਗੇ ਲੱਗਣ ਲੱਗ ਜਾਂਦੇ ਆ, ਇੱਥੇ ਫੈਕਟਰੀਆਂ ਬੰਦ ਹੋ ਜਾਣਗੀਆਂ ਸਵੇਰੇ, ਕਿੱਥੇ ਮੁੰਡੇ ਨੌਕਰੀ ਲਵਾਉਂਗੇ? ਛੋਟੀ ਸੋਚ ਹੈ ਇਹ। ਤੁਹਾਡਾ ਸੈਮ ਪਿਟਰੋਦਾ ਜੀ ਬਿਆਨ ਦੇ ਰਹੇ, ਕਾਲੇ ਪੀਲੇ ਕਰਕੇ ਕਹਿੰਦਾ ਜੀ ਤਾਂ ਹਬਸ਼ੀ ਲੱਗਦੇ ਸਾਹਿਬ। ਆ ਆ ਫਿਰ ਫਿਰ ਕਿਹਨੂੰ ਦੋਸ਼ ਦਿਆਂ ਮੈਂ? ਆ ਮਤਲਬ ਲੋਕਤੰਤਰ ਦੇ ਅੰਦਰ ਸਾਹਿਬ, ਤੁਸੀਂ ਬਾਕੀ ਉਹਦਾ ਕੱਢ ਕੇ ਚਲਾ ਲਓਗੇ, ਆਹ ਲਿਖੋ ਉਸ ਗੱਲ ਜਿਹੜੀ ਕਹਿਣ ਵਾਲੀ ਹੈ। ਲੋਕਤੰਤਰ ਦੇ ਅੰਦਰ ਸਾਹਿਬ ਇੱਕ ਮਜ਼ਬੂਤ ਆਪੋਜੀਸ਼ਨ ਦੀ ਬਹੁਤ ਵੱਡੀ ਜ਼ਰੂਰਤ ਹੈ। ਤੁਸੀਂ ਦੇਖੋ ਵੀ ਇਹ ਲੋਕ ਕੈਪੇਬਲ ਹੈ ਆਪੋਜੀਸ਼ਨ ਦੇ। ਛੱਡੋ ਦੇਸ਼ ਨੂੰ, ਪੰਜਾਬ ਦੇ ਅੰਦਰ ਆ ਜਾਓ, ਤੁਸੀਂ ਕਾਂਗਰਸ ਨੂੰ ਵੋਟ ਪਾ ਦਿਓ, ਸਵੇਰੇ ਮੇਰੇ ਵਾਰੰਟ ਕਢਾ ਦਿਓ ਵੀ ਸੁਨੀਲ ਸਾਹਿਬ ਕਹਿੰਦਾ ਸੀ। ਪਰ ਉਸ ਤੋਂ ਪਹਿਲਾਂ ਤੁਸੀਂ ਦੇਖੋ ਵੀ ਆ ਕੀ ਆ ਤੁਹਾਡਾ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ ਜਾਂ ਸੁਖਜਿੰਦਰ ਰੰਧਾਵਾ ਭਗਵੰਤ ਮਾਨ ਦੀ ਅੱਖਾਂ 'ਚ ਅੱਖ ਪਾ ਕੇ ਗੱਲ ਕਰ ਸਕਦਾ ਹੈ, ਕਾਂਗਰਸ ਨੂੰ ਵੋਟ ਦਿਓ ਸਾਹਿਬ। ਜਿਨ੍ਹਾਂ ਨੇ ਗੋਡੀਆਂ ਟੇਕ ਰੱਖੀ ਹੈ ਸਾਹਿਬ, ਭਗਵੰਤ ਮਾਨ ਵੀ ਅੱਖ 'ਚ ਅੱਖ ਪਾ ਕੇ ਗੱਲ ਕਰ ਤੇ ਹੱਥ ਜੋੜ ਕੇ ਹੇਠਾਂ ਕਰ ਲੈਂਦੇ ਸਾਹਿਬ, ਉਹ ਲੋਕ ਦੇਸ਼ ਬਚਾ ਦੇਣਗੇ ਸਾਹਿਬ। ਇਸ ਕਰਕੇ ਮੈਨੂੰ ਗੁੱਸਾ ਆਉਂਦਾ। ਸੌਰੀ, ਮੈਂ ਤੁਹਾਡੇ ਸ਼ਾਨ 'ਚ ਕੋਈ ਗੁਸਤਾਖੀ ਕਰ ਗਿਆ ਮੈਂ। This is not done ਸਾਹਿਬ, ਆਹ ਦੇਸ਼ ਦੇ ਭਵਿੱਖ ਦਾ ਸਵਾਲ ਹੈ।
ਸ਼ਸ਼ੀ ਥਰੂਰ ਔਰ ਚੰਨੀ ਸਾਹਿਬ ਕਹਿੰਦੇ ਨੇ ਕਿ ਅਹ, ਪਾਕਿਸਤਾਨ ਬਾਰਡਰ ਖੁੱਲ੍ਹਣੇ ਚਾਹੀਦੇ ਟ੍ਰੇਡ ਲਈ।
ਕਿਸਾਨ ਕਹਿ ਰਹੇ ਵੀ ਤੁਸੀਂ ਆ ਡਬਲਯੂ ਟੀ ਓ ਬੰਦ ਕਰਾਓ, ਫੇਰ ਕਿਵੇਂ ਹੋਊਗਾ ਸਰ?
ਤੇ ਪਰ ਤੁਸੀਂ
ਕਿਸਾਨਾਂ ਦਾ ਵਿਰੋਧ ਜਿਹੜਾ ਹੋ ਰਿਹਾ ਹੈ, ਕਿਤੇ ਕਾਂਗਰਸ 'ਚ ਵਾਅਦੇ ਕੀਤੇ ਕਰਜ਼ੇ ਮਾਫੀ ਵਾਲੇ, ਉਹ ਤਾਂ ਨਹੀਂ ਭੁਗਤ ਰਹੀ ਬੀਜੇਪੀ?
ਪਤਾ ਨਹੀਂ, ਕਾਂਗਰਸ ਤਾਂ ਬਹੁਤ ਸਾਰੇ ਵਾਅਦੇ ਕਰ ਰਹੀ ਹੈ। ਹਿਸਾਬ ਜੋੜ ਕੇ ਥੋੜਾ ਦੇਖ ਲਿਓ ਸਾਹਿਬ, ਜਿੰਨੇ ਵਾਅਦੇ ਕਿ ਆਪਣੇ ਰਾਹੁਲ ਜੀ ਕੱਲ ਪਰਸੋਂ ਕਰਕੇ ਗਏ ਅੰਮ੍ਰਿਤਸਰ ਦੇ ਅੰਦਰ, ਉਹਦੇ ਵਿੱਚ ਚਾਲੀ ਲੱਖ ਕਰੋੜ ਤਾਂ ਕਿਸਾਨੀ, ਮੈਂ ਤੇਈ ਫਸਲਾਂ ਦੇ ਨਹੀਂ, ਸਾਰੀ ਕਿਸਾਨੀ ਦੀ ਜਿਹੜੀ ਫਸਲ ਹੈ ਉਸ 'ਚ ਸਾਡੇ ਵਰਗਿਆਂ ਦੇ ਬਾਗ ਵੀ ਆ ਜਾਂਦੇ ਹੈ, ਹਿਮਾਚਲ ਵਾਲਿਆਂ ਦੇ ਬਾਗ ਵੀ ਹੈ, ਡੇਅਰੀ ਵਾਲੇ ਵੀ ਹੈ, ਫਿਸ਼ਰੀ ਵਾਲੇ ਵੀ ਹੈ, ਬਾਕੀ ਹੋਰ ਕ੍ਰੌਪਸ ਵਾਲੇ ਹੈ ਜਿਨ੍ਹਾਂ ਨੂੰ ਇਹ ਗਿਣਦੇ ਨਹੀਂ ਤੇਈਆਂ ਦੇ ਵਿੱਚ। ਚਾਲੀ ਲੱਖ ਕਰੋੜ ਚਾਹੀਦੇ ਹੈ। ਇੱਕ ਲੱਖ ਰੁਪਈਆ ਵੰਡਣ ਵਾਸਤੇ ਪੱਚੀ ਲੱਖ ਪੱਚੀ ਲੱਖ ਕਰੋੜ ਰੁਪਈਏ ਚਾਹੀਦੇ ਹੈ। ਪੈਂਹਠ ਲੱਖ ਕਰੋੜ ਤਾਂ ਵੰਡ ਗਏ ਸਾਹਿਬ, ਪੈਂਹਠ ਲੱਖ ਕਰੋੜ ਦਾ ਤਾਂ ਆਪਣਾ ਸਰਮਾਇਆ ਹੀ ਨਹੀਂ, ਤੁਸੀਂ ਐਵੇਂ ਵੰਡੀ ਜਾਂਦੇ ਹੋ। ਇਹਨਾਂ ਗੱਲਾਂ ਦਾ ਦੇਖੋ, ਉਹ ਜਿਸ ਪੋਜੀਸ਼ਨ ਵਾਸਤੇ ਉਹ ਕਰ ਰਹੇ ਹੈ, ਉਹ ਪੋਜੀਸ਼ਨ ਬਹੁਤ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ। ਤੁਸੀਂ ਤਾਂ ਜਥੇਬੰਦੀਆਂ ਵਾਲੇ ਬਿਆਨ ਦੇਈ ਜਾਂਦੇ ਹੋ ਵੀ ਲੋਕਾਂ ਨੂੰ ਕੇਰਾਂ ਭਰਮਾ ਲਓ, ਫਿਰ ਦੇਖ ਲਾਂਗੇ ਸਰ।
ਜਾਖੜ ਸਾਹਿਬ, ਗੱਲ ਕਰ ਰਹੇ ਆਪਾਂ ਚਾਰ ਸੌ ਪਾਰ ਕੀ, ਚਾਰ ਸੌ ਪਾਰ ਤੋਂ ਬਾਅਦ ਜਿਹੜਾ ਮਾਮਲਾ ਹੈਗਾ ਉਸ ਦਾ ਅਹ ਕਸ਼ਮੀਰ ਦਾ ਮਾਮਲਾ ਜਿਹੜਾ ਹੈਗਾ, ਪੂਰੇ ਕਸ਼ਮੀਰ ਦਾ ਮਾਮਲਾ ਜਿਹੜਾ ਹੈਗਾ ਨਹੀਂ, ਪੂਰਾ ਜਿਹੜਾ ਉਧਰ ਵੀ ਹੈਗਾ ਉਹ
ਕੀ ਹੈ ਸਭ ਉਹਦੇ ਬਾਅਦ ਕੀ ਹੈ? ਕਸ਼ਮੀਰ ਦਾ ਮਾਮਲਾ ਤਾਂ ਨਿਬੇੜਤਾ ਜੀ, ਹੁਣ ਤਾਂ ਕੋਈ ਕਸ਼ਮੀਰ ਹੈ ਉਹਦੇ ਨਾਲ ਚਾਰ ਸੌ ਤਾਂ ਕੋਈ ਹੈ ਹੀ ਨਹੀਂ ਜੀ। ਉਹ ਤਾਂ ਹਰੇਕ ਹਰੇਕ ਚਾਹੇ ਬੀਜੇਪੀ 'ਚ ਹੈ, ਕੋਈ ਕਾਂਗਰਸ 'ਚ, ਸਾਰਿਆਂ ਦੀ ਭਾਵਨਾ ਹੈ ਵੀ ਕਸ਼ਮੀਰ ਸਾਡਾ ਹੈ। ਉਸ 'ਚ ਕੀ ਚਾਰ ਸੌ ਨੇ ਕੀ ਕਰਨਾ ਸਾਹਿਬ?
ਨਹੀਂ, ਆਮ ਲੋਕ।
ਚਾਰ ਸੌ is irrespective. ਸਾਡੀ ਭਾਵਨਾ ਹੈ ਵੀ ਕਸ਼ਮੀਰ ਸਾਡਾ ਹੈ, ਜਿਹੜਾ ਉਹਨਾਂ ਦੇ ਪਾਕਿਸਤਾਨ ਨੱਪੀ ਬੈਠਾ ਹੈ, ਉਹ ਅਸੀਂ ਛਡਾਣਾ ਸਾਹਿਬ। Thank you.
Jakhar Sahib, Rajewal ਸਾਹਿਬ ਕਹਿੰਦੇ ਨੇ ਕਿ।